ਗੱਲ ਕਰਦੇ ਹਾਂ ਕਨਿਸ਼ਕ ਕਾਂਡ ਦੀ ਚੱਲ ਰਹੀ ਚਾਲੀ ਸਾਲ ਪੁਰਾਣੀ ਜਾਂਚ ਬਾਰੇ, ਜੋ ਕੈਨੇਡਾ ਦੇ ਇਤਿਹਾਸ ਵਿੱਚ ਸਭ ਤੋਂ ਲੰਬੀ ਅਤੇ ਗੁੰਝਲਦਾਰ ਜਾਂਚ ਮੰਨੀ ਜਾਂਦੀ ਹੈ, ਜਦੋਂ ਏਅਰ ਇੰਡੀਆ ਦੇ ਜਹਾਜ਼ ਵਿੱਚ ਰੱਖੇ ਬੰਬ ਨੇ ਤਿੰਨ ਸੌ ਉਨੱਤੀ ਜਾਨਾਂ ਲਈਆਂ ਸਨ, ਜਿਸ ਨੇ ਤੇਈ ਜੂਨ ਉੱਨੀ ਸੌ ਪਚਾਸੀ ਵਿੱਚ ਏਅਰ ਇੰਡੀਆ ਦੇ ਧਮਾਕੇ ਦੇ ਕੁਝ ਹਫ਼ਤੇ ਪਹਿਲਾਂ ਵੈਨਕੂਵਰ ਆਈਲੈਂਡ ਤੇ ਬੰਬ ਟੈਸਟ ਕਰਨ ਵਿੱਚ ਮਦਦ ਕੀਤੀ ਸੀ। ਇਸ ਦੀ ਜਾਣਕਾਰੀ ਖੁਦ ਆਰ ਸੀ ਐਮ ਪੀ ਨੇ ਮੀਡੀਆ ਨੂੰ ਦਿੱਤੀ ਹੈ। ਆਰ ਸੀ ਐਮ ਪੀ ਦੇ ਸਹਾਇਕ ਕਮਿਸ਼ਨਰ ਡੇਵਿਡ ਟੇਬੁਲ ਨੇ ਪੋਸਟ ਮੀਡੀਆ ਤੇ ਦੱਸਿਆ ਕਿ ਇਸ ਮਾਮਲੇ ਦੇ ਅਣਪਛਾਤੇ ਸ਼ੱਕੀ ਦੀ ਪਛਾਣ ਹੋ ਚੁੱਕੀ ਹੈ ਅਤੇ ਹਾਲ ਹੀ ਵਿੱਚ ਉਸ ਦੀ ਮੌਤ ਵੀ ਹੋ ਚੁੱਕੀ ਹੈ ਅਤੇ ਮੌਤ ਤੋਂ ਪਹਿਲਾਂ ਉਸ ਤੇ ਕੋਈ ਚਾਰਜ ਨਹੀਂ ਲੱਗਿਆ ਸੀ। ਉਹਨਾਂ ਨੇ ਦੱਸਿਆ ਕਿ ਗੁਪਤ ਨਿਯਮ ਕਾਨੂੰਨ ਦੇ ਮੁਤਾਬਿਕ ਵਿਅਕਤੀ ਦਾ ਨਾਮ ਨਹੀਂ ਦੱਸਿਆ ਜਾ ਸਕਦਾ। ਟੇਬਲ, ਜੋ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਸੰਘੀ ਪੁਲਿਸਿੰਗ ਦੇ ਕਮਾਂਡਰ ਹਨ, ਉਹਨਾਂ ਦੱਸਿਆ ਕਿ ਦੋ ਹਜ਼ਾਰ ਪੰਜ ਵਿੱਚ ਬੰਬ ਧਮਾਕੇ ਦੇ ਦੋ ਸ਼ੱਕੀ ਵਿਅਕਤੀਆਂ ਨੂੰ ਬਰੀ ਹੋਣ ਦੇ ਬਾਵਜੂਦ ਜਾਂਚਕਰਤਾ ਨੇ ਆਪਣੀ ਜਾਂਚ ਜਾਰੀ ਰੱਖੀ, ਕੁਝ ਅਣਸੁਲਝੀਆਂ ਗੁੱਥੀਆਂ ਨੂੰ ਸੁਲਝਾ ਸਕਣ। ਇਸੇ ਜਾਂਚ ਦੇ ਦੌਰਾਨ ਉਹ ਉਸ ਸ਼ੱਕੀ ਵਿਅਕਤੀ ਤੱਕ ਪਹੁੰਚੇ ਜਿਸ ਨੂੰ ਉਹ ਮਿਸਟਰ ਐਕਸ ਕਹਿੰਦੇ ਹਨ। ਵੈਨਕੂਵਰ ਸਨ ਦੀ ਰਿਪੋਰਟ ਦੇ ਮੁਤਾਬਕ ਚਾਰ ਜੂਨ ਉੱਨੀ ਸੌ ਪਚਾਸੀ ਨੂੰ ਅੱਤਵਾਦੀ ਸਾਜ਼ਿਸ਼ ਦੇ ਮਾਸਟਰਮਾਈਂਡ ਤਲਵਿੰਦਰ ਸਿੰਘ ਪਰਮਾਰ ਨਾਲ ਮਿਸਟਰ ਐਕਸ ਡੰਕਿਨ ਗਿਆ ਸੀ। ਫਿਰ ਉਹ ਇਲੈਕਟ੍ਰੀਸ਼ੀਅਨ ਇੰਦਰਜੀਤ ਸਿੰਘ ਰਿਆਤ ਨਾਲ ਮਿਲੇ। ਜਦੋਂ ਕੈਨੇਡੀਅਨ ਖੁਫੀਆ ਏਜੰਸੀਆਂ ਦੇ ਏਜੰਟ ਉਹਨਾਂ ਦਾ ਪਿੱਛਾ ਕਰ ਰਹੇ ਸਨ ਤਾਂ ਉਹ ਜੰਗਲ ਵਿੱਚ ਗਏ ਅਤੇ ਇੱਕ ਬੰਬ ਦਾ ਟੈਸਟ ਕੀਤਾ। ਏਜੰਟਾਂ ਨੇ ਵੀ ਇਸ ਧਮਾਕੇ ਦੀ ਆਵਾਜ਼ ਸੁਣੀ, ਪਰ ਸੋਚਿਆ ਕਿ ਇਹ ਗੋਲੀ ਚੱਲਣ ਦੀ ਆਵਾਜ਼ ਹੋਵੇਗੀ। ਆਰ ਸੀ ਐਮ ਪੀ ਨੇ ਕਿਹਾ ਕਿ ਜਾਂਚ ਹਾਲੇ ਵੀ ਜਾਰੀ ਹੈ ਅਤੇ ਇਹ ਕੈਨੇਡਾ ਦੇ ਇਤਿਹਾਸ ਵਿੱਚ ਸਭ ਤੋਂ ਲੰਬੀ ਅਤੇ ਗੁੰਝਲਦਾਰ ਜਾਂਚ ਹੈ। ਇਸ ਨੂੰ ਕਨਿਸ਼ਕ ਜਹਾਜ਼ ਹਾਦਸਾ ਵੀ ਕਿਹਾ ਜਾਂਦਾ ਹੈ। ਜਿਸ ਜਹਾਜ਼ ਵਿੱਚ ਇਹ ਹਾਦਸਾ ਹੋਇਆ, ਬੋਇੰਗ ਸੱਤ ਚਾਰ ਸੱਤ ਦਾ ਨਾਂ ਕੁਸ਼ਾਨ ਰਾਜਵੰਸ਼ ਦੇ ਰਾਜਾ ਕਨਿਸ਼ਕ ਦੇ ਨਾਂ ਤੇ ਰੱਖਿਆ ਗਿਆ ਸੀ। ਇਹ ਧਮਾਕੇ ਤੋਂ ਬਾਅਦ ਵੀ ਭਾਰਤ ਅਤੇ ਕੈਨੇਡਾ ਵਿੱਚ ਦੂਰੀ ਵਧੀ ਸੀ। ਉੱਨੀ ਸੌ ਪਚਾਸੀ ਵਿੱਚ ਏਅਰ ਇੰਡੀਆ ਦੀ ਇਹ ਫਲਾਈਟ ਕੈਨੇਡਾ ਤੋਂ ਭਾਰਤ ਆ ਰਹੀ ਸੀ, ਜਿਸ ਵਿੱਚ ਬਲਾਸਟ ਹੋਇਆ ਅਤੇ ਤਿੰਨ ਸੌ ਉਨੱਤੀ ਲੋਕਾਂ ਦੀ ਮੌਤ ਹੋ ਗਈ। ਫਲਾਈਟ ਵਿੱਚ ਕਈ ਬੱਚੇ, ਔਰਤਾਂ ਅਤੇ ਬਜ਼ੁਰਗ ਵੀ ਸਨ। ਉਸ ਕੇਸ ਵਿੱਚ ਰਿਪੂ ਦਮਨ ਮਲਿਕ ਨੂੰ ਮੁੱਖ ਮੁਜਰਮ ਬਣਾਇਆ ਗਿਆ ਸੀ, ਪਰ ਅਦਾਲਤ ਨੇ ਸਬੂਤਾਂ ਦੀ ਘਾਟ ਹੋਣ ਕਰਕੇ ਉਹਨਾਂ ਨੂੰ ਬਰੀ ਕਰ ਦਿੱਤਾ। ਹਾਲਾਂਕਿ ਜੁਲਾਈ ਦੋ ਹਜ਼ਾਰ ਬਾਈ ਨੂੰ ਰਿਪੂ ਦਮਨ ਨੂੰ ਸਰੀ ਵਿੱਚ ਉਹਨਾਂ ਦੇ ਦਫ਼ਤਰ ਦੇ ਬਾਹਰ ਕਾਰ ਵਿੱਚ ਬੈਠਿਆਂ ਨੂੰ ਗੋਲੀ ਮਾਰ ਦਿੱਤੀ ਗਈ ਅਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਕਿਵੇਂ ਦੋ ਜਣਿਆਂ ਨੇ ਜਾਂਚ ਕਰਵਾਈ ਅਤੇ ਜਹਾਜ਼ ਵਿੱਚ ਸਵਾਰ ਵੀ ਨਾ ਹੋਏ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਵਿੱਚ ਤਲਵਿੰਦਰ ਸਿੰਘ ਪਰਮਾਰ ਦੇ ਪੀਲੀ ਪੱਗ ਵਾਲੇ ਸਾਥੀ ਨੇ ਤਿੰਨ ਹਜ਼ਾਰ ਪੰਜ ਡਾਲਰ ਦੀਆਂ ਦੋ ਬਿਜ਼ਨਸ ਕਲਾਸ ਸੀਟਾਂ ਬੁੱਕ ਕੀਤੀਆਂ। ਵੈਨਕੂਵਰ ਤੋਂ ਉਡਾਨ ਭਰਨ ਵਾਲੇ ਇਹਨਾਂ ਦੋ ਜਹਾਜ਼ਾਂ ਵਿੱਚ ਡਾਇਨਾਮਾਈਟ ਅਤੇ ਟਾਈਮਰਜ਼ ਨਾਲ ਭਰੇ ਸੂਟਕੇਸ ਵੀ ਚੈੱਕ ਇਨ ਕਰਾਉਣ ਵਿੱਚ ਸਫਲ ਰਹੇ। ਇੱਕ ਜਹਾਜ਼ ਨੇ ਪੱਛਮ 'ਚ ਟੋਕੀਓ ਵੱਲ ਨੂੰ ਉਡਾਨ ਭਰੀ ਤਾਂ ਕਿ ਉਹ ਏਅਰ ਇੰਡੀਆ ਦੇ ਬੈਂਕਾਕ ਅਤੇ ਮੁੰਬਈ ਜਾਣ ਵਾਲੀਆਂ ਉਡਾਨਾਂ ਨਾਲ ਕਨੈਕਟ ਕਰ ਸਕੇ। ਇੱਕ ਜਹਾਜ਼ ਨੇ ਪੂਰਬ ਵੱਲ ਨੂੰ ਉਡਾਨ ਭਰੀ ਤਾਂ ਕਿ ਉਹ ਟੋਰਾਂਟੋ ਅਤੇ ਮੌਂਟਰੀਅਲ ਤੋਂ ਲੰਡਨ ਅਤੇ ਦਿੱਲੀ ਜਾਣ ਵਾਲੀਆਂ ਉਡਾਣਾਂ ਨਾਲ ਸੰਪਰਕ ਕਰ ਸਕੇ। ਕਿਸੇ ਨੇ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਿ ਚੈੱਕ ਇਨ ਕਰਨ ਵਾਲੇ ਐਮ ਸਿੰਘ ਅਤੇ ਐਲ ਸਿੰਘ ਉਸ ਜਹਾਜ਼ ਵਿੱਚ ਸਵਾਰ ਹੀ ਨਹੀਂ ਹੋਏ। ਚੈੱਕ ਇਨ ਕਰਨ ਤੋਂ ਬਾਅਦ ਉਹ ਹਵਾਈ ਅੱਡੇ ਤੇ ਹੀ ਗਾਇਬ ਹੋ ਗਏ। ਕੁਝ ਸਮਾਂ ਪਹਿਲਾਂ ਪ੍ਰਕਾਸ਼ਿਤ ਹੋਈ ਕਿਤਾਬ Blood for Blood fifty Years of the Khalistani Project ਦੇ ਲੇਖਕ ਕੈਨੇਡੀਅਨ ਪੱਤਰਕਾਰ ਟੈਰੀ ਮਿਲੇਸਕੀ ਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ ਕਿ ਐਮ ਸਿੰਘ ਦੇ ਪਿੱਛੇ ਲੱਗੇ ਯਾਤਰੀ ਨੇ ਦੱਸਿਆ ਕਿ ਐਮ ਸਿੰਘ ਬਹੁਤ ਹੀ ਸਾਵਧਾਨੀ ਨਾਲ ਆਪਣੇ ਸੂਟਕੇਸ ਨੂੰ ਪੈਰਾਂ ਨਾਲ ਅਗਾਂਹ ਨੂੰ ਧੱਕ ਰਿਹਾ ਸੀ। ਜਿਵੇਂ-ਜਿਵੇਂ ਕਤਾਰ ਅੱਗੇ ਜਾ ਰਹੀ ਸੀ, ਐਮ ਸਿੰਘ ਨੇ ਆਪਣੇ ਸੂਟਕੇਸ ਨੂੰ ਹੱਥ ਵਿੱਚ ਇੱਕ ਵਾਰੀ ਵੀ ਨਹੀਂ ਚੁੱਕਿਆ ਅਤੇ ਪੈਰਾਂ ਨਾਲ ਹੀ ਅਗਾਂਹ ਨੂੰ ਧੱਕਦਾ ਰਿਹਾ। ਟੋਕੀਓ ਵੱਲ ਜਾ ਰਹੇ ਜਹਾਜ਼ 'ਚ ਨਰਿਤਾ ਹਵਾਈ ਅੱਡੇ ਤੇ ਉਸ ਸਮੇਂ ਧਮਾਕਾ ਹੋਇਆ ਜਦੋਂ ਜਹਾਜ਼ ਤੋਂ ਸਮਾਨ ਉਤਾਰ ਕੇ ਏਅਰ ਇੰਡੀਆ ਦੇ ਜਹਾਜ਼ ਵਿੱਚ ਲੱਦਿਆ ਜਾ ਰਿਹਾ ਸੀ। ਨਰਿਤਾ 'ਚ ਹੋਏ ਬੰਬ ਧਮਾਕੇ ਤੋਂ ਪਚਵੰਜਾ ਮਿੰਟ ਬਾਅਦ ਏਅਰ ਇੰਡੀਆ ਦੀ ਫਲਾਈਟ ਨੰਬਰ ਇੱਕ ਸੌ ਬਿਆਸੀ 'ਚ ਆਇਰਲੈਂਡ ਦੇ ਦੱਖਣ ਪੱਛਮੀ ਤੱਟ ਤੇ ਧਮਾਕਾ ਹੋਇਆ, ਜਿਸ ਵਿੱਚ ਤਿੰਨ ਸੌ ਉਨੱਤੀ ਲੋਕਾਂ ਦੀ ਮੌਤ ਹੋ ਗਈ। ਸ਼ੈਨਨ ਹਵਾਈ ਅੱਡੇ ਦੇ ਏਅਰ ਟ੍ਰੈਫਿਕ ਕੰਟਰੋਲਰ ਦੀ ਟਰਾਂਸਕ੍ਰਿਪਟ 'ਚ ਦੱਸਿਆ ਗਿਆ, ਸਵੇਰੇ ਸੱਤ ਵੱਜ ਕੇ ਚੌਦਾਂ ਮਿੰਟ ਤੇ ਹਲਕੀ ਜਿਹੀ ਚੀਕ ਸੁਣਾਈ ਦਿੱਤੀ। ਇੰਜ ਲੱਗਿਆ ਕਿ ਜਿਵੇਂ ਹਵਾ ਦਾ ਇੱਕ ਤੇਜ਼ ਬੁੱਲਾ ਪਾਇਲਟ ਦੇ ਮਾਈਕ੍ਰੋਫੋਨ ਵਿੱਚ ਵੱਜਿਆ ਹੋਵੇ। ਇਸ ਤੋਂ ਬਾਅਦ ਸੰਨਾਟਾ ਛਾ ਗਿਆ। ਪਾਇਲਟ ਕੰਟਰੋਲਰ ਨੇ ਲਗਾਤਾਰ ਤਿੰਨ ਮਿੰਟ ਜਹਾਜ਼ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਕੋਈ ਜਵਾਬ ਨਹੀਂ ਮਿਲਿਆ। ਕੰਟਰੋਲਰ ਨੇ ਉਸੇ ਸਮੇਂ ਪਿੱਛੇ ਤੋਂ ਆ ਰਹੀ ਫਲਾਈਟ ਟੀ ਡਬਲਿਊ ਏ ਦੇ ਪਾਇਲਟ ਨਾਲ ਸੰਪਰਕ ਕੀਤਾ। ਉਸ ਨੂੰ ਪੁੱਛਿਆ ਗਿਆ ਕਿ ਉਸ ਨੂੰ ਆਪਣੇ ਆਸ-ਪਾਸ ਜਾਂ ਹੇਠਾਂ ਵੱਲ ਕੋਈ ਚੀਜ਼ ਦਿਖਾਈ ਦੇ ਰਹੀ ਹੈ। ਪਾਇਲਟ ਨੇ ਜਵਾਬ ਦਿੱਤਾ ਕਿ ਉਹ ਕੁਝ ਨਹੀਂ ਵੇਖ ਪਾ ਰਿਹਾ। ਜਹਾਜ਼ ਨਾਲ ਸੰਪਰਕ ਟੁੱਟਿਆਂ ਛੇ ਮਿੰਟ ਹੋ ਚੁੱਕੇ ਸਨ। ਫਿਰ ਉਹਨਾਂ ਨੂੰ ਕੈਨੇਡੀਅਨ ਪੈਸੀਫਿਕ ਏਅਰ ਦਾ ਇੱਕ ਜਹਾਜ਼ ਆਉਂਦਾ ਦਿਖਾਈ ਦਿੱਤਾ। ਉਸ ਨੂੰ ਵੀ ਅੱਗੇ ਉੱਡਣ ਵਾਲੇ ਟੀ ਡਬਲਿਊ ਏ ਜਹਾਜ਼ ਦੀ ਤਰ੍ਹਾਂ ਕੁਝ ਵੀ ਵਿਖਾਈ ਨਹੀਂ ਦੇ ਰਿਹਾ ਸੀ। ਉਸ ਨੇ ਕੰਟਰੋਲਰ ਨੂੰ ਪੁੱਛਿਆ ਕਿ ਤੁਸੀਂ ਏਅਰ ਇੰਡੀਆ ਦੇ ਜਹਾਜ਼ ਨੂੰ ਰਡਾਰ ਵਿੱਚ ਵੇਖ ਪਾ ਰਹੇ ਹੋ? ਜਵਾਬ ਨੈਗੇਟਿਵ ਆਇਆ। ਉਹ ਸਕਰੀਨ ਤੋਂ ਗਾਇਬ ਸੀ। ਹੁਣ ਤੱਕ ਵੀਹ ਮਿੰਟ ਬੀਤ ਚੁੱਕੇ ਸਨ। ਟੀ ਡਬਲਿਊ ਏ ਜਹਾਜ਼ ਦਾ ਈਂਧਣ ਖਤਮ ਹੋ ਰਿਹਾ ਸੀ, ਇਸ ਲਈ ਉਸ ਨੇ ਲੰਡਨ ਵੱਲ ਵਾਪਸ ਜਾਣ ਦੀ ਇਜਾਜ਼ਤ ਮੰਗੀ। ਕੰਟਰੋਲਰ ਨੇ ਪਾਇਲਟ ਦਾ ਧੰਨਵਾਦ ਕੀਤਾ। ਏਅਰ ਇੰਡੀਆ ਦੇ ਜਹਾਜ਼ ਦਾ ਉਸ ਸਮੇਂ ਪਤਾ ਲੱਗਿਆ ਜਦੋਂ ਬ੍ਰਿਟੇਨ ਵੱਲ ਆ ਰਹੇ ਇੱਕ ਕਾਰਗੋ ਜਹਾਜ਼ ਨੇ ਏਅਰ ਇੰਡੀਆ ਦੇ ਜਹਾਜ਼ ਦਾ ਮਲਬਾ ਵੇਖਿਆ। ਜਹਾਜ਼ ਇਕੱਤੀ ਹਜ਼ਾਰ ਫੁੱਟ ਦੀ ਉਚਾਈ ਤੋਂ ਅਟਲਾਂਟਿਕ ਮਹਾਸਾਗਰ ਵਿੱਚ ਡਿੱਗਿਆ ਸੀ। ਬਾਅਦ ਵਿੱਚ ਕੀਤੀ ਗਈ ਖੋਜ ਨਾਲ ਸਿਰਫ ਇੱਕ ਸੌ ਇਕੱਤੀ ਲਾਸ਼ਾਂ ਹੀ ਬਾਹਰ ਕੱਢੀਆਂ ਜਾ ਸਕੀਆਂ। ਹਾਦਸੇ ਵਿੱਚ ਮਰਨ ਵਾਲਿਆਂ ਵਿੱਚ ਦੋ ਸੌ ਅਠਾਹਠ ਕੈਨੇਡੀਅਨ ਨਾਗਰਿਕ ਸਨ, ਜਿਨ੍ਹਾਂ ਵਿੱਚ ਜ਼ਿਆਦਾ ਭਾਰਤੀ ਮੂਲ ਦੇ ਸਨ। ਇਹਨਾਂ ਵਿੱਚ ਸਤਾਈ ਬ੍ਰਿਟਿਸ਼ ਅਤੇ ਚੌਵੀ ਭਾਰਤੀ ਨਾਗਰਿਕ ਸਨ। ਇਸ ਜਹਾਜ਼ ਹਾਦਸੇ ਵਿੱਚ ਮਾਤਾ-ਪਿਤਾ ਨੇ ਆਪਣੇ ਬੱਚਿਆਂ ਅਤੇ ਬੱਚਿਆਂ ਨੇ ਆਪਣੇ ਮਾਪਿਆਂ ਨੂੰ ਗਵਾ ਲਿਆ ਸੀ। ਕੁੱਲ ਦੋ ਸੌ ਨੜਿਨਵੇਂ ਪਰਿਵਾਰ ਪੂਰੀ ਤਰ੍ਹਾਂ ਤਬਾਹ ਹੋ ਗਏ ਸਨ।